A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸ਼ਿਵ ਮੰਡਲੀ ਰੋਪੜ ਦੇ ਵੱਲੋਂ ਜੋ ਪੀਜੀਆਈ ਦੇ ਅੱਗੇ ਲੰਗਰ ਲਗਾਇਆ ਜਾਂਦਾ ਹੈ, ਸੋ ਅੱਜ ਇਹ ਸਾਡੇ ਨਾਲ ਮੌਜੂਦ ਨੇ ਅਤੇ ਲੰਗਰ ਲੈ ਕੇ ਜਾ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ।
ਜੈ ਸ਼੍ਰੀ ਰਾਮ ਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਕਨ ਕਨ ਵਾਲਮੀਕੀ, ਜਨ ਜਨ ਵਾਲਮੀਕੀ, ਘਰ ਘਰ ਵਾਲਮੀਕੀ।
ਜੀ।
ਧੀਮਾਨ ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਕਹਿਣ ਤੇ ਅਸੀਂ ਇਹ ਜੋ ਲੰਗਰ ਲੈ ਕੇ ਜਾਂਦੇ ਆ, ਹਰ ਮਹੀਨੇ ਅਸੀਂ ਪੀਜੇ ਲੰਗਰ ਲੈ ਕੇ ਜਾਈਦਾ ਰੋਪੜ ਤੋਂ।
ਜੀ।
ਤੇ ਅੱਜ ਸਾਡੇ ਵੀਰ ਕੁਛ ਕੁਰਾਲੀ ਤੋਂ ਸਾਡੇ ਮਿੱਤਰ, ਸਾਡੇ ਸਮਾਜ ਦੇ ਵੀ ਆ, ਸਾਡੇ ਹੋਰ ਵੀ ਭਾਈ ਆ, ਤੇ ਉਹਨਾਂ ਨੇ ਸਾਨੂੰ ਰੋਕ ਕੇ ਇੱਥੇ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡਾ ਜਿਹੜਾ ਸਵਾਗਤ ਕਰਨਾ ਹੈ, ਵੀ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਬਹੁਤ ਵਧੀਆ ਕੰਮ ਕਰ ਰਹੇ ਆ।
ਜੀ।
ਸੋ ਅੱਜ ਅਸੀਂ ਇਹ ਜੋ ਲੰਗਰ ਆ, ਇਹ ਮਤਲਬ ਹਰ ਮਹੀਨੇ ਸਾਡਾ ਪੀਜੇ ਜਾਂਦਾ ਹੈ, ਤੇ ਅੱਜ ਅਸੀਂ ਤੁਹਾਡੀ ਵੀ ਸੇਵਾ ਲੈਣੀ ਦੀ ਤੁਹਾਨੂੰ ਨਾਲ ਲੈ ਕੇ ਜਾ ਰਹੇ ਹਾਂ, ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉੱਥੇ ਕਿ ਉੱਥੇ ਤੇ ਦੁਨੀਆ ਹੀ ਹੋਰ ਆ।
ਜੀ।
ਅਸੀਂ ਸ਼ਹਿਰਾਂ 'ਚ ਲੰਗਰ ਲਾਉਂਦੇ ਆ, ਪਰ ਸ਼ਹਿਰਾਂ ਦੇ ਵਿੱਚ ਜਿਹੜਾ ਲੰਗਰ ਲੱਗਦਾ ਹੈ ਉਹ ਧਰਮ ਪ੍ਰਤੀ ਹੋ ਜਾਂਦਾ ਕਿ ਇਹ ਫਲਾਣੇ ਧਰਮ, ਮੁਸਲਮਾਨ ਨੇ ਲਾਇਆ ਪਿਆ, ਹਿੰਦੂ ਨੇ ਲਾਇਆ ਪਿਆ, ਸਿੱਖ ਨੇ ਲਾਇਆ ਪਿਆ।
ਜੀ।
ਜਦੋਂ ਅਸੀਂ ਪੀਜੇ ਲੰਗਰ ਲੈ ਕੇ ਜਾਂਦੇ ਆ, ਉੱਥੇ ਕੋਈ ਧਰਮ ਨਹੀਂ ਹੈ।
ਜੀ।
ਧੀਮਾਨ ਸਾਹਿਬ, ਉੱਥੇ ਸਿਰਫ ਇਨਸਾਨੀਅਤ ਆ ਔਰ ਭੁੱਖਾ ਢਿੱਡ ਜਿਹੜਾ ਉਹ ਖਾਂਦਾ ਹੈ। ਉੱਥੇ ਹਿੰਦੂ ਵੀ ਖਾਂਦਾ, ਮੁਸਲਮਾਨ ਵੀ ਖਾਂਦਾ, ਸਿੱਖ ਵੀ ਖਾਂਦਾ, ਈਸਾਈ ਵੀ ਖਾਂਦਾ।
ਜੀ।
ਸੋ ਇਹ ਸਾਨੂੰ ਉੱਥੇ ਪ੍ਰੇਰਨਾ ਜਿਹੜੀ ਮਿਲੀ ਆ, ਇਹ ਪ੍ਰੇਰਨਾ ਦੀ ਬਦੌਲਤ ਹੀ ਅਸੀਂ ਇਹ ਜਿਹੜਾ ਲੰਗਰ ਆ ਹਰ ਮਹੀਨੇ ਅਸੀਂ ਵਾਲਮੀਕ ਸਮਾਜ ਨੂੰ ਬਿਲੋਂਗ ਕਰਦੇ ਆ, ਤੇ ਅਸੀਂ ਆਪਣੇ ਧਰਮ ਪ੍ਰਤੀ ਧਰਮ ਨੂੰ ਉੱਪਰ ਚੱਕਣ ਦੇ ਲਈ ਅਸੀਂ ਇਹ ਜੋ ਸੇਵਾ ਨਿਭਾ ਰਹੇ ਹਾਂ।
ਜੀ।
ਸੋ ਇਸ ਦੇ ਨਾਲ ਹੀ ਅਸੀਂ ਹੁਣ ਤੁਸੀਂ ਸਾਡੇ ਨਾਲ ਹੀ ਜਾ ਰਹੇ ਉੱਥੇ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਸਾਡੇ ਆ ਵੀਰ ਜਿੰਨੇ ਵੀ ਆਏ, ਇਹਨਾਂ ਦਾ ਅ, ਵਿਚਾਰ ਸੁਣੋ, ਇਹਨਾਂ ਦੀ ਵਿਚਾਰਧਾਰਾ ਕੀ ਕਹਿੰਦੀ ਆ। ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ।
ਅਹ ਹਾਂਜੀ ਵੀਰ ਜੀ, ਕੀ ਕਹੋਗੇ ਜੋ ਇਹ ਹਰ ਮਹੀਨੇ ਲੰਗਰ ਲੈ ਕੇ ਜਾਂਦੇ ਆ ਤੇ ਉੱਥੇ ਪੀਜੀਆਈ ਦੇ ਵਿੱਚ?
ਅਸੀਂ ਤਾਂ ਇਹ ਕਹੂੰਗੇ, ਸਾਡਾ ਵੀਰ ਬਹੁਤ ਵਧੀਆ, ਰਵੀ ਜੀ ਸਾਡੇ ਬਹੁਤ ਵਧੀਆ ਕੰਮ ਕਰ ਰਹੇ ਜੀ। ਅਸੀਂ ਇਹਨਾਂ ਦਾ ਪੂਰਾ ਪੂਰਾ ਸਹਿਯੋਗ ਦੇ ਰਹੇ ਹੈ ਤੇ ਮੇਰੇ ਨਾਮ ਪ੍ਰੇਮ ਚੰਦ ਸੁਪਰਵਾਈਜ਼ਰ ਹੈ ਜੀ ਕਮੇਟੀ ਦੇ ਵਿੱਚ।
ਅਹ ਕੀ ਨਾਮ ਹੈ ਜੀ ਤੁਹਾਡਾ?
ਰਾਣੀ ਦੇਵੀ।
ਇਹ ਕਿੱਥੋਂ ਆਏ ਤੁਸੀਂ?
मणि माजरा, इंदिरा कॉलोनी।
ਜੀ, ਅੱਜ ਪੀਜੀਆਈ ਦੇ ਵਿੱਚ ਲੰਗਰ ਲਗਾਇਆ ਗਿਆ ਜੋ ਇਹ ਵਾਲਮੀਕ ਸਭਾ ਵੱਲੋਂ ਲਗਾਇਆ ਗਿਆ ਹੈ, ਤੇ ਤੁਸੀਂ ਵੀ ਇੱਥੇ ਸੇਵਾ ਕੀਤੀ ਹੈ, ਕਿਵੇਂ ਲੱਗਦਾ ਤੁਹਾਨੂੰ?
बहुत अच्छा लगा जी, हमारा समाज बहुत आगे जा रहा हैगा और आगे जाएगा ही।
ਜੀ।
और हम महेंद्र भगत जी के उससे शिष्य हैं, महेंद्र भगत जी के, गुरु जी के, और हमने बहुत अच्छे संस्कार दिए हमारे गुरु जी ने, बहुत अच्छे उन्होंने हमारे को शिक्षा दी है कि आज वो इस दुनिया में नहीं है, वो परमात्मा की, भगवान की लीन में हो गए चरणों में, पर हम बहुत अच्छे हमारे को संस्कार दिए। पर आगे आगे हमें बहुत अच्छा लग रहा हैगा कि हमारा समाज बहुत फलेगा फूलेगा। भगवान वाल्मीकि इस जड़ है और बाकी ये सब माध्यम है। भगवान राम लक्ष्मण जो है, कृष्ण भगवान, ये सब माध्यम हैंगे, ये फूल पत्तियां हैंगे, जड़ भगवान वाल्मीकि है। और ये भगवान वाल्मीकि की जय, हर हर वाल्मीकि जय।
ਆਪਣੇ ਰਵੀ ਸਹੋਤਾ ਜੀ, ਜੇ ਅਸੀਂ ਇਹ ਕੁਰਾਲੀ ਤੋਂ, ਕੁਰਾਲੀ ਦੇ ਨਾਮ ਤੋਂ ਜ਼ਿਆਦਾ ਮਸ਼ਹੂਰ ਹੈ। ਮੇਰਾ ਖਿਆਲ ਹੈ ਸਾਡੇ ਵਾਲਮੀਕ ਸਮਾਜ ਨੂੰ ਇਹਨਾਂ ਤੋਂ ਬਹੁਤ ਪ੍ਰੇਰਨਾ ਸਾਨੂੰ ਅੱਜ ਤੱਕ ਮਿਲੀ ਹੈ। ਅੱਜ ਤੱਕ ਇਹ ਇਹ ਜੋ ਲੰਗਰ ਹੈ ਇੱਥੇ ਪੀਜੀਆਈ ਦਾ, ਇਹ ਇਹਨਾਂ ਦੀ ਬਦੌਲਤ ਚੱਲਦਾ ਪਿਆ ਔਰ ਇਹ ਚਲਾ ਰਹੇ, ਇਸ ਮੁਹਿੰਮ ਨੂੰ ਚਲਾਉਣ ਦੇ ਵਿੱਚ ਇਹਨਾਂ ਦਾ ਸਭ ਤੋਂ ਬੜਾ ਯੋਗਦਾਨ ਹੈ। ਅਸੀਂ ਇਹਨਾਂ ਦੇ ਬੜੇ ਧੰਨਵਾਦੀ ਹਾਂ। ਨੌਕਰੀ ਪੇਸ਼ਾ ਹੁੰਦੇ ਹੋਏ ਵੀ, ਆਪਣੇ ਪਰਿਵਾਰ ਦੀ ਵੀ ਪਰਵਾਹ ਕਰੇ ਬਗੈਰ ਵੀ, ਫਿਰ ਵੀ ਇਹ ਇਹ ਅਪ- ਆਪਣਾ ਲੰਗਰ ਦੀ ਸੇਵਾ ਕਰਦੇ ਆ। ਮੈਂ ਵੀ ਫਸਟ ਟਾਈਮ ਆਇਆ ਔਰ ਕੱਲ ਦੀ ਸਾਡੀ ਇਹਨਾਂ ਨਾਲ ਗੱਲਬਾਤ ਹੋਈ ਹੈ। ਵੈਸੇ ਮੈਂ ਇਹਨਾਂ ਨਾਲ ਬਹੁਤ ਟਾਈਮ ਤੋਂ ਜੁੜਿਆ ਹੋਇਆ, ਜੁੜਿਆ ਵੀ ਬਹੁਤ ਟਾਈਮ ਤੋਂ ਹੈ, ਪਰ ਲੇਕਿਨ ਇੱਥੇ ਮੈਨੂੰ ਮੌਕਾ ਇੱਥੇ ਮੈਨੂੰ ਮੌਕਾ ਪਹਿਲੀ ਵਾਰੀ ਮਿਲਿਆ। ਸੋ ਮੈਂ ਇਹਨਾਂ ਦਾ ਬੜਾ ਧੰਨਵਾਦੀ ਹੈ ਔਰ ਕੁਛ ਸਾਨੂੰ ਵੀ ਇਹਨਾਂ ਤੋਂ ਪ੍ਰੇਰਨਾ ਮਿਲਦੀ ਵੀ ਅਸੀਂ ਵੀ ਆਪਣੇ ਸਮਾਜ ਲਈ ਜਾਂ ਆਪਣੇ ਜੋ ਪਬਲਿਕ ਹੈ ਇਹਨਾਂ ਦੇ ਲਈ ਕੁਝ ਕਰੀਏ। ਅਸਲ ਵਿੱਚ ਤੁਹਾਨੂੰ ਇੱਕ ਗੱਲ ਕਰੀ ਸੀ ਕੁਰਾਲੀ ਵਿੱਚ ਇਹਨਾਂ ਨੇ ਵੀ ਆਪਾਂ ਸ਼ਹਿਰਾਂ ਵਿੱਚ ਲੰਗਰ ਲਗਾਉਂਦੇ ਆ, ਉਹ ਸ਼ਹਿਰ ਨਿਵਾਸੀ ਖਾ ਜਾਂਦੇ ਆ, ਉਹ ਦੁਕਾਨਾਂ ਵਾਲੇ ਵੀ ਹੁੰਦੇ ਆ, ਅਹ, ਜਿਹੜੇ ਗਰੀਬ ਤਬਕਾ ਉਹਨਾਂ ਤੱਕ ਤਾਂ ਉਹ ਚੀਜ਼ ਪਹੁੰਚਦੀ ਨਹੀਂ ਹੈ। ਸੋ ਇੱਥੇ ਹੈ ਆਪਣੇ ਜੋ ਅਹ, ਭਾਂਤ ਭਾਂਤ ਦੀ ਦੁਨੀਆ ਇੱਥੇ ਪਤਾ ਨਹੀਂ ਕਹਾਂ ਕਹਾਂ ਤੇ ਵਿਚਾਰੇ ਆਏ ਵੀ, ਇੱਕ ਤਾਂ ਮੁਸੀਬਤ ਦੇ ਮਾਰੇ ਵੀ ਹੁੰਦੇ ਆ। ਉਹ ਮੈਂ ਇਹ ਸੋਚ ਰਿਹਾ ਵੀ ਇਹਨਾਂ ਜੋ ਇਹਨਾਂ ਨੇ ਅੱਜ ਇਹ ਉਪਰਾਲਾ ਕੀਤਾ, ਇਹ ਇਹਨਾਂ ਨੂੰ ਰੱਬ ਵੱਲੋਂ ਬਖਸ਼ਿਸ਼ ਹੈ। ਇਹਨਾਂ ਦੀ ਮਾਂ-ਬਾਪ ਜੋ ਅੱਜ ਸਵਰਗਵਾਸ ਹੋ ਚੁੱਕੇ ਆ, ਸਵਰਗਾਂ ਵਿੱਚ ਉਹਨਾਂ ਦਾ ਵਾਸ ਹੈ, ਉਹਨਾਂ ਦੀ ਦੇਣ ਹੈ, ਉਹਨਾਂ ਦਾ ਆਸ਼ੀਰਵਾਦ ਹੈ। ਆਸ਼ੀਰਵਾਦ ਦੇ ਨਾਲ ਹੀ ਇਹ ਉਪਰਾਲਾ ਕੀਤਾ ਜਾ ਰਿਹਾ। ਸੋ ਮੈਂ ਰਵੀ ਸਹੋਤਾ ਜੀ ਦਾ ਤਹਿ ਦਿਲ ਤੇ ਬੜਾ ਸ਼ੁਕਰਗੁਜ਼ਾਰ ਹੈ ਵੀ ਇਹਨੇ ਬਹੁਤ ਬੜੀ ਬਹੁਤ ਅਹ, ਮੁਹਿੰਮ ਜੋ ਇਹ ਚਲਾ ਰੱਖੀ ਹੈ, ਇਹ ਆਮ ਕਿਸੇ ਦੇ ਦਿਮਾਗ 'ਚ ਨਹੀਂ ਆਈ ਹੈ, ਲੇਕਿਨ ਵਾਲਮੀਕ ਸਮਾਜ ਇਹਨਾਂ ਦੇ ਨਾਲ ਖੜਾ ਹੈ ਔਰ ਹਰ ਇੱਕ ਕਿਸਮ ਤੇ ਸਹਾਇਤਾ ਵੀ ਕਰਦੇ ਆ। ਸੋ ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਜੀ। ਜੈ ਵਾਲਮੀਕ ਜੀ, ਹਰ ਹਰ ਵਾਲਮੀਕ ਜੀ।
ਹਾਂਜੀ ਰਵੀ ਜੀ, ਪੀਜੀਆਈ ਦੇ ਅੱਗੇ ਹੁਣ ਆਪਾਂ ਇਹ ਲੰਗਰ ਲਗਾਤਾ ਤੇ ਦੇਖੋ ਕਿੰਨੀ ਸੰਗਤ ਆ ਰਹੀ ਹੈ, ਕੀ ਕਹੋਗੇ?
ਧੀਮਾਨ ਸਾਹਿਬ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂਗਾ ਕਿ ਤੁਸੀਂ ਕੁਰਾਲੀ ਤੋਂ ਸਾਡੇ ਨਾਲ ਇੱਥੇ pgi ਲੰਗਰ ਦੀ ਸੇਵਾ ਦੇਖਣ ਆਏ, ਕਰਨ ਆਏ ਤੇ ਤੁਸੀਂ ਵੀ ਆਪਣਾ ਵਿੱਚ ਆ ਕੇ ਯੋਗਦਾਨ ਪਾਇਆ। ਤੁਸੀਂ ਆਪਣੇ ਚੈਨਲ ਦੇ ਮਾਧਿਅਮ ਤੇ ਸਾਨੂੰ ਵੀ ਹੁਣ ਤੁਸੀਂ ਪਤਾ ਨਹੀਂ ਪੂਰੇ ਵਰਲਡ 'ਚ ਪਹੁੰਚਾ ਦੇਣਾ। ਤੇ ਇਹ ਤੁਸੀਂ ਹੁਣ ਆ ਕੇ, ਮੈਂ ਤੁਹਾਨੂੰ ਅਕਸਰ ਕਹਿੰਦਾ ਸੀਗਾ ਕਿ ਉੱਥੇ ਜਾ ਕੇ ਦੁਨੀਆ ਹੀ ਹੋਰ ਆ। ਹੁਣ ਤੁਸੀਂ ਦੇਖ ਹੀ ਰਹੇ ਆ ਕਿ ਇੱਥੇ ਦੁਨੀਆ ਹੀ ਅਲੱਗ ਆ। ਇੱਥੇ ਕੋਈ ਧਰਮ ਨਹੀਂ ਹੈ, ਇੱਥੇ ਕੋਈ ਜਾਤ ਨਹੀਂ ਹੈ, ਇੱਥੇ ਕੋਈ ਪਾਤ ਨਹੀਂ ਆ। ਇੱਥੇ ਸਿਰਫ ਭੁੱਖਾ ਢਿੱਡ ਆ ਜਿਹੜਾ ਲੰਗਰ ਖਾ ਰਿਹਾ। ਤੁਸੀਂ ਦੇਖ ਰਹੇ ਹੋ ਕਿੰਨੀਆਂ ਗੱਡੀਆਂ ਆ ਰਹੀਆਂ, ਕਿੱਥੋਂ ਕਿੱਥੋਂ ਆ ਰਹੀਆਂ, ਰੋਜ਼ ਹੀ ਆਉਂਦੀਆਂ ਔਰ ਪਬਲਿਕ ਕਿੰਨੇ ਪਿਆਰ ਦੇ ਨਾਲ ਲੰਗਰ ਖਾ ਰਹੀ ਆ। ਤੇ ਮੈਂ ਜੋ ਵੀ ਮੇਰੇ ਵੀਰ ਇਸ ਚੈਨਲ ਨੂੰ ਦੇਖ ਰਹੇ ਆ ਤੇ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ DHIMAN CHANNEL ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਤੁਹਾਡਾ ਇੱਕ ਬਟਨ ਦੱਬਿਆ ਪਿਆ ਇਹਨਾਂ ਨੂੰ ਬਹੁਤ ਫਾਇਦਾ ਦੇ ਸਕਦਾ। ਤੁਹਾਡਾ ਤੇ ਕੋਈ ਨੁਕਸਾਨ ਨਹੀਂ ਹੋਣਾ, ਪਰ ਇਹਨਾਂ ਨੂੰ ਫਾਇਦਾ ਹੋ ਜਾਣਾ।
ਕਿੰਨੀ ਕੁ ਦੇਰ ਤੋਂ ਤੁਸੀਂ ਇਹ ਲਗਾ ਰਹੇ ਹੋ ਲੰਗਰ?
ਧੀਮਾਨ ਜੀ, ਮੈਂ ਪਿਛਲੇ ਉੱਨੀ ਸੌ ਅੱਸੀ ਤੋਂ ਮੈਂ ਲੰਗਰਾਂ ਦੀ ਸੇਵਾ ਕਰ ਰਿਹਾ ਔਰ ਪਿਛਲੇ ਨੌਂ ਮਹੀਨਿਆਂ ਤੋਂ ਅਸੀਂ ਜਿਹੜਾ ਇਹ pgi 'ਚ ਲੰਗਰ ਲੈ ਕੇ ਆ ਰਹੇ ਹਾਂ ਰੋਪੜ ਤੋਂ।
ਜੀ।
ਆਪਣਾ ਸਰਬ ਧਰਮ ਮੰਦਰ ਆ, ਸ਼ਿਵ ਮੰਡਲੀ ਵਾਲਮੀਕ ਮੱਲਾ ਰੋਪੜ ਆ, ਉੱਥੇ ਅਸੀਂ ਉਹ ਸੰਸਥਾ ਬਣਾਈ ਵੀ ਆ।
ਜੀ।
ਅਸੀਂ ਉਸ ਸੰਸਥਾ ਦੇ ਨਾਲ ਅਸੀਂ ਸ਼ਹਿਰ ਦੇ ਵਿੱਚੋਂ ਸਾਡੇ ਬਹੁਤ ਸਾਰੇ ਸਾਥੀ ਆ ਜਿਹੜੇ ਆਪਣਾ ਕੋਈ ਤਿਲ ਫੁੱਲ ਪਾਉਂਦੇ ਆ, ਕੋਈ ਦੁੱਧ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰਦਾ ਹੈ, ਚੌਲ, ਚੀਨੀ, ਤੇ ਉਹ ਫਿਰ ਅਸੀਂ ਇਕੱਠਾ ਕਰਕੇ ਪਿਛਲੇ ਨੌਂ ਮਹੀਨਿਆਂ ਤੋਂ ਇੱਥੇ ਆ ਰਹੇ ਹਾਂ।
ਜੀ।
ਪਰ ਜੋ ਸੇਵਾ ਅਸੀਂ ਪੰਤਾਲੀ ਸਾਲਾਂ 'ਚ ਕਰੀ ਆ, ਇੱਥੇ ਆ ਕੇ ਸਾਰੀ ਉਹ ਬੈਸਟ ਆ, ਕਿਉਂਕਿ ਜੋ ਇੱਥੇ ਆ ਉਹ ਕਿਤੇ ਨਹੀਂ ਹੈ।
ਜੀ। ਜੀ।
ਸ਼ਹਿਰਾਂ 'ਚ ਲੰਗਰ ਲਾਉਣ ਨਾਲੋਂ ਇੱਥੇ ਲੰਗਰ ਲਾਉਣ ਦਾ ਬਹੁਤ ਫਾਇਦਾ ਹੈ, ਕਿਉਂਕਿ ਇੱਥੇ ਹਰ ਬੰਦੇ ਨੂੰ ਜਿਹਨੂੰ ਵੀ ਜ਼ਰੂਰਤ ਆ ਉਹ ਖਾ ਰਿਹਾ ਹੈ, ਜਿਹਨੂੰ ਲੋੜ ਆ ਹਰ ਬੰਦਾ।
ਜੀ।
ਦੇਖੋ ਤੁਸੀਂ ਅਮੀਰ ਗਰੀਬ ਕੋਈ ਵੀ ਇੱਥੇ ਸਾਰੇ ਲਾਈਨਾਂ 'ਚ ਲੱਗੇ ਪਏ ਆ, ਕੋਈ ਇੱਥੇ ਧਰਮ ਨਹੀਂ ਹੈ।
ਜੀ ਜੀ।
ਸਭ ਤੋਂ ਵੱਡੀ ਗੱਲ ਇਹ ਹੈ।
ਇਹ ਕੋਈ ਦਿਨ ਰੱਖਿਆ ਹੋਇਆ ਤੁਸੀਂ ਆਉਣ ਦਾ?
ਨਹੀਂ ਜੀ, ਮੈਂ ਪੀਐਨਬੀ ਬੈਂਕ ਦੇ ਵਿੱਚ ਨਾ ਸਰਵਿਸ ਕਰਦਾ ਜੀ।
ਹਾਂਜੀ।
ਉੱਥੇ ਮੈਂ ਪੀਐਨ ਦੀ ਡਿਊਟੀ ਕਰਦਾ, ਪੀਐਨਬੀ ਬੈਂਕ ਕੁਰਾਲੀ ਹੈ।
ਜੀ।
ਤੇ ਫਿਰ ਮੈਂ ਆਪਣਾ ਛੁੱਟੀ ਦਾ ਦੇਖਦਾ ਵੀ ਮੈਨੂੰ ਕਿੱਦਣ ਛੁੱਟੀ ਆ, ਫਿਰ ਮੈਂ ਉਸ ਹਿਸਾਬ ਨਾਲ ਲੈ ਕੇ ਆਉਂਦਾ।
ਜੀ।
ਮੈਂ ਨਾਲ ਆਪਣੇ ਲੇਬਰ ਵਾਲੇ ਬੰਦੇ ਲੈ ਕੇ ਆਉਂਦਾ, ਨਾਲ ਸਾਡੇ ਜੀਤ ਬੱਗਨ ਜੀ। ਵੀਰ ਜੀ ਆਇਓ, ਸਾਡੇ ਇਹ ਵੀਰ ਜੀ ਵੀ ਬਹੁਤ ਸਮਾਂ ਕੱਢ ਕੇ ਆਪਣਾ ਆਏ ਆ, ਇਹਨਾਂ ਦੇ ਵੀ ਵਿਚਾਰ ਲਓ, ਇਹਨਾਂ ਨੂੰ ਕਿੱਦਾਂ ਲੱਗਿਆ ਇੱਥੇ ਆ ਕੇ, ਵੀ ਕਈ ਦਿਨਾਂ ਦੀ ਇਹਨਾਂ ਦੀ ਤਮੰਨਾ ਦੀ ਇੱਥੇ ਆਉਣ ਦੀ।
ਜੀ। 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 ਜੀ।
ਤੇ ਅਸੀਂ ਹਰ ਉਹ ਬੰਦੇ ਦਾ ਧੰਨਵਾਦ ਕਰਦੇ ਹਾਂ ਜਿਹੜਾ ਸਾਡੇ ਨਾਲ ਇੱਥੇ ਸਾਨੂੰ ਇੱਥੇ ਭੇਜਣ ਦੇ ਵਿੱਚ ਸਹਿਯੋਗ ਕਰਦਾ ਹੈ, ਤਿਲ ਫੁੱਲ ਜੋ ਵੀ ਆਪਣੇ ਦਿੰਦਾ ਹੈ, ਅਸੀਂ ਉਹਨਾਂ ਦਾ ਬਹੁਤ ਰਿਣੀ ਆ, ਬਹੁਤ ਧੰਨਵਾਦ ਕਰਦੇ ਹਾਂ।
ਜੀ।
ਸਾਡੇ ਢਿੰਗਰਾ ਜੀ ਆ ਮੁੰਡਾ ਗੱਡੀ ਲਿਆਇਆ ਨਵੀਂ, ਉਹਨੇ ਅੱਜ ਗੱਡੀ ਨਵੀਂ ਲਿਆ ਕੇ ਇੱਧਰ ਭੇਜੀ ਆ ਸਾਡੇ ਕੋਲ ਵੀ ਇਹੀ ਲੈ ਜਾਓ ਜੀ।
ਅੱਛਾ ਜੀ।
ਬਹੁਤ ਵਧੀਆ ਹੈ, ਬਹੁਤ ਵਧੀਆ ਸਹਿਯੋਗ ਮਿਲਦਾ ਹੈ ਔਰ ਸਹਿਯੋਗ ਦੇ ਨਾਲ ਤੇ ਬਹੁਤ ਕੁਝ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਸਹਿਯੋਗ ਜੇ ਬੰਦਾ ਸਹਿਯੋਗ ਹੋਵੇ ਤੇ ਸਹਿਯੋਗ ਦੇ ਨਾਲ ਤੇ ਬਹੁਤ ਕੁਛ। ਅਸੀਂ ਤੇ ਚਾਹੁੰਦੇ ਵੀ ਹਰ ਹਫ਼ਤੇ ਹੀ ਆਈਏ, ਪਰ ਹੁਣ ਗੱਲ ਤੇ ਸਹਿਯੋਗ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਹ DHIMAN CHANNEL Kurali ਨੂੰ ਜੋ ਦੇਖ ਰਹੇ ਆ ਤੇ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਇੱਕ ਦੱਬਿਆ ਹੋਇਆ ਬਟਨ ਸਾਡੇ ਧੀਮਾਨ ਸਾਹਿਬ ਨੂੰ ਬਹੁਤ ਅ, ਹੌਸਲਾ ਦਊਂਗਾ। ਹੁਣ ਦੇਖੋ, ਇਹ ਦਸ ਦਿਨ ਵਰਿੰਦਾਵਨ ਲਾ ਕੇ ਆਏ ਆ। ਲੋਕ ਇੱਕ ਦਿਨ ਨਹੀਂ ਆਪਣਾ ਘਰ ਛੱਡਦੇ ਸਰਦੀਆਂ 'ਚ, ਦਸ ਦਿਨ ਛੱਡ ਕੇ ਉੱਥੇ ਵਰਿੰਦਾਵਨ ਜਾ ਕੇ ਅ, ਕਿਸੇ ਸੰਸਥਾ ਨਾਲ ਗਏ ਤੇ ਉੱਥੇ ਦਸ ਦਿਨ ਲਾ ਕੇ ਆਏ ਆ, ਬਹੁਤ ਸੇਵਾ ਕਰੀ ਆ। ਔਰ ਧੀਮਾਨ ਸਾਹਿਬ ਸਾਡੇ ਬਹੁਤ ਮਿਹਨਤੀ ਆ, ਤੁਹਾਡਾ ਇੱਕ ਬਟਨ ਦੱਬਿਆ ਪਿਆ ਇਹਨਾਂ ਨੂੰ ਬਹੁਤ ਬਹੁਤ ਸਹਿਯੋਗ ਦੇ ਸਕਦਾ ਹੈ। ਧੀਮਾਨ ਸਾਹਿਬ ਜੀ, ਮੈਂ ਇੱਕ ਗੱਲ ਭੁੱਲ ਗਿਆ ਤਾਂ ਮੈਂ ਕਹਿਣਾ ਚਾਹਾਂਗਾ ਕਿ ਮੈਂ ਵਾਲਮੀਕ ਸਮਾਜ ਤੋਂ ਆ ਔਰ ਜਦੋਂ ਅਸੀਂ ਲੰਗਰ ਲੈ ਕੇ ਇੱਥੇ ਆਉਂਦੇ ਆ, ਜਿਹੜੇ ਸਾਡੇ ਵਾਲਮੀਕ ਸਮਾਜ ਦੇ ਲੋਕ ਇੱਥੇ ਸਫਾਈ ਕਰਮਚਾਰੀ ਆ, ਜਦੋਂ ਅਸੀਂ ਆਉਂਦੇ ਆ ਤੇ ਉਹ ਨਾ ਇਸ ਗੱਲ ਤੋਂ ਬਹੁਤ ਖੁਸ਼ ਹੁੰਦੇ ਆ ਕਿ ਯਾਰ, ਅਸੀਂ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਇੱਥੇ ਵਾਲਮੀਕ ਸਮਾਜ ਨੂੰ ਇੱਥੇ ਕੰਮ ਕਰਦੇ, ਪਰ ਅੱਜ ਤੱਕ ਕਦੀ ਕੋਈ ਵਾਲਮੀਕੀ ਇੱਥੇ ਲੰਗਰ ਨਹੀਂ ਲੈ ਕੇ ਆਇਆ। ਪਰ ਜਦੋਂ ਤੁਸੀਂ ਵਾਲਮੀਕ ਅ, ਜਾਤੀ ਨਾਲ ਜੁੜੇ ਹੋਏ ਹੋ, ਜਦੋਂ ਤੁਸੀਂ ਇੱਥੇ ਲੰਗਰ ਲੈ ਕੇ ਆਉਂਦੇ ਹੋ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਅਸੀਂ ਬਹੁਤ ਮਤਲਬ ਵੀਹ ਵੀਹ ਪੱਚੀ ਸਾਲਾਂ ਤੋਂ ਕਦੀ ਸੋਚਿਆ ਵੀ ਨਹੀਂ ਤਾਂ ਇੱਥੇ ਕੋਈ ਵਾਲਮੀਕੀ ਲੰਗਰ ਲੈ ਕੇ ਆਊਗਾ। ਜਦੋਂ ਤੁਸੀਂ ਲੰਗਰ ਆਂ- ਲੈ ਕੇ ਆਉਂਦੇ ਹੋ ਤੇ ਸਾਡਾ ਸਿਰ ਜਿਹੜਾ ਉਹ ਗਰਵ ਨਾਲ ਉੱਚਾ ਹੋ ਜਾਂਦਾ। ਸੋ ਮੈਂ ਜੇ ਕਿਸੇ ਨੂੰ ਇਹ ਗੱਲ ਮੇਰੀ ਬੁਰੀ ਲੱਗੇ ਤਾਂ ਮੈਂ ਮਾਫੀ ਚਾਹਾਂਗਾ, ਪਰ ਇਹ ਮੈਂ ਗੱਲ ਕਰਨੀ ਜ਼ਰੂਰੀ ਸਮਝਦਾ ਕਿਉਂਕਿ ਮੈਂ ਵਾਲਮੀਕ ਸਮਾਜ ਚੋਂ ਹਾਂ ਤੇ ਮੈਂ ਵਾਲਮੀਕੀ ਹਾਂ ਤੇ ਮੈਂ ਗਰਵ ਨਾਲ ਕਹਿੰਦਾ ਵੀ ਮੈਂ ਵਾਲਮੀਕੀ ਹਾਂ। ਇਸ ਕਰਕੇ ਇਹ ਗੱਲ ਕਰਨੀ ਬਹੁਤ ਜ਼ਰੂਰੀ ਆ। ਔਰ ਮੈਂ ਆਪਣੇ ਜਿੰਨੇ ਵੀ ਮੇਰੇ ਸਾਥੀ ਵਾਲਮੀਕੀ ਭਾਈਚਾਰੇ ਦੇ ਲੋਕ ਆ, ਜਿਹੜੇ ਕੁਝ ਕਰ ਸਕਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਕੋਸ਼ਿਸ਼ ਕਰਨ ਕਿ ਇੱਕ ਅੱਧੀ ਗੱਡੀ ਇੱਥੇ ਲੰਗਰ ਦੀ ਮਹੀਨੇ ਦੇ ਵਿੱਚ ਜ਼ਰੂਰ ਲੈ ਕੇ ਆਉਣ। ਮੈਂ ਦੁਬਾਰਾ ਤੋਂ ਬੇਨਤੀ ਕਰਨਾ ਚਾਹਾਂਗਾ, ਬਾਰ-ਬਾਰ ਬੇਨਤੀ ਕਰਨਾ ਚਾਹਾਂਗਾ ਕਿ DHIMAN CHANNEL ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡਾ ਇੱਕ ਦੱਬਿਆ ਪਿਆ ਬਟਨ ਇਹਨਾਂ ਦਾ ਬਹੁਤ ਹੀ ਫਾਇਦਾ ਕਰ ਸਕਦਾ ਹੈ। ਇਹਨਾਂ ਦੇ ਚੈਨਲ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਣ ਦੇ ਲਈ ਮੈਂ ਪ੍ਰਮਾਤਮਾ ਭਗਵਾਨ ਵਾਲਮੀਕ ਜੀ ਅੱਗੇ ਬੇਨਤੀ ਕਰਾਂਗਾ ਕਿ ਸਾਡੇ ਧੀਮਾਨ ਸਾਹਿਬ ਦਾ ਚੈਨਲ ਜਿਹੜਾ ਉਹ ਉੱਚ ਕੋਟੀ ਤੇ ਜਾਵੇ ਤਾਂ ਕਿ ਇਹ ਇਦਾਂ ਹੀ ਸੇਵਾ ਕਰਦੇ ਰਹਿਣ। ਜੈ ਵਾਲਮੀਕੀ ਜੀ। ਹਰ ਹਰ ਵਾਲਮੀਕੀ, ਕਨ ਕਨ ਵਾਲਮੀਕੀ, ਜਨ ਜਨ ਵਾਲਮੀਕੀ, ਘਰ ਘਰ ਵਾਲਮੀਕੀ।